ਸਤਿ ਸ਼੍ਰੀ ਅਕਾਲ ਜੀ, ਐਨੀਮਲ ਸੇਵਾ ਟੀਮ ਵੱਲੋਂ ਅੱਜ ਅਸੀਂ ਪਿੰਡ ਖੁੱਡੀਆਂ ਵਿਖੇ ਪਹੁੰਚੇ ਹੋਏ ਹਾਂ। ਤੇ ਵੀਰੋ ਦੇਖ ਸਕਦੇ ਹੋ ਤੁਸੀਂ ਇਹ ਗਾਂ ਦਾ ਕਿੰਨਾ ਬੁਰਾ ਹਾਲ ਹੈ, ਅੱਖ ਬਿਲਕੁਲ ਖਤਮ ਹੋ ਚੁੱਕੀ ਹੈ ਤੇ ਅੱਗੇ ਜਾ ਕੇ ਹੱਡੀ ਤੱਕ, ਮਤਲਬ ਥੱਲੇ ਖੋਪੜੀ ਤੱਕ ਜਿਹੜਾ ਇਹ ਇਹਦੇ ਸੱਟ ਲੱਗੀ ਹੋਈ ਹੈ ਪਿੱਛੇ ਵੀ। ਤੇ ਕਿਸੇ ਬੰਦੇ ਨੇ ਇਹਦੇ ਮਾਰਿਆ ਨਹੀਂ, ਕੋਈ ਕਾਪਾ, ਕੋਈ ਐਕਸੀਡੈਂਟ ਨਹੀਂ ਹੋਇਆ। ਇਹਦੇ ਜੋ ਬਲੇਡ ਵਾਲੀ ਤਾਰ ਆ, ਕਿਸਾਨ ਵੀਰ ਆਪਦੇ ਖੇਤਾਂ ਦੇ ਵਿੱਚ ਲਾ ਦਿੰਦੇ ਆ ਤਾਂ ਕਿ ਇਹ ਬੇਜ਼ਬਾਨ ਉਹਨਾਂ ਦੇ ਵਾਹਨਾਂ ਵਿੱਚ ਜਾ ਕੇ ਉਹਨਾਂ ਦੀ ਫਸਲ ਨਾ ਖਰਾਬ ਕਰ ਸਕਣ। ਤੇ ਉਹ ਜਿਹੜੀ ਬਲੇਡ ਵਾਲੀ ਤਾਰ ਦੇ ਨਾਲ ਇਸ ਜਾਨਵਰ ਦਾ, ਬੇਜ਼ਬਾਨ ਦਾ ਇੰਨਾ ਨੁਕਸਾਨ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਬਾਈ ਜੀ ਹੋਰਾਂ ਵੱਲੋਂ ਸਾਨੂੰ ਜਾਣਕਾਰੀ ਦਿੱਤੀ ਗਈ ਸੀ ਇਹਦੇ ਬਾਰੇ। ਤੋਂ ਅੱਜ ਅਸੀਂ ਇਹਨੂੰ ਐਨੀਮਲ ਸੇਵਾ ਟੀਮ ਵੱਲੋਂ ਰੈਸਕਿਊ ਕਰਕੇ ਮਹਾਵੀਰ ਗਊਸ਼ਾਲਾ ਮਲੋਟ ਵਿੱਚ ਭੇਜ ਰਹੇ ਹਾਂ। ਉੱਥੇ ਇਹਦਾ ਅਗਲਾ ਟਰੀਟਮੈਂਟ ਆ ਜਿਹੜਾ ਉਹ ਹੋਊਗਾ। ਤੇ ਵੀਰੋ ਆਪਾਂ ਦੇਖਦੇ ਹਾਂ ਅਕਸਰ ਹੀ ਕਿ ਜਦੋਂ ਕੋਈ ਪ੍ਰਮਾਤਮਾ ਕੋਈ ਹਨੇਰੀ ਤੂਫਾਨ ਲਿਆ ਆਉਂਦਾ ਤੇ ਫਸਲਾਂ ਖਰਾਬ ਹੋ ਜਾਂਦੀਆਂ ਤਾਂ ਆਪਾਂ ਕਹਿੰਦੇ ਵੀ ਰੱਬਾ ਅਸੀਂ ਤੇਰਾ ਕੀ ਮਾੜਾ ਕੀਤਾ ਸੀ। ਤੇ ਦੇਖ ਸਕਦੇ ਹੋ ਵੀਰੋ ਆਪਾਂ ਆਹ ਮਾੜਾ ਕਰਦੇ ਹਾਂ, ਕਿੰਨੇ ਹੀ ਅੱਗ ਲਾ ਕੇ ਬੇਜ਼ਬਾਨਾਂ ਨੂੰ ਸਾੜ ਦਿੰਨੇ ਆ ਤੇ ਇਹੋ ਜਿਹੇ ਬੇਜ਼ਬਾਨਾਂ ਨੂੰ ਤਾਰਾਂ ਲਾ ਕੇ, ਜੋ ਇਹ ਧਰਤੀ ਇਹਨਾਂ ਦੇ ਰਹਿਣ ਵਾਸਤੇ ਹੀ ਬਣੀ ਹੈ ਯਾਰ, ਕੋਈ ਆਪਾਂ ਸਾਰਿਆਂ ਨੇ ਮੁੱਲ ਤਾਂ ਨਹੀਂ ਲੈਤੀ ਹੋਈ ਵੀ ਕਿੰਨੀ ਕੁ ਫਸਲ ਖਰਾਬ ਕਰ ਦੇਣਗੇ ਵਿਚਾਰੇ। ਦੂਜੀ ਤਾਰ ਕੰਡਿਆਂ ਵਾਲੀ ਤਾਰ, ਚੱਲ ਉਹਦੇ ਨਾਲ ਵੀ ਨੁਕਸਾਨ ਹੁੰਦਾ, ਪਰ ਉਹਦੇ ਨਾਲ ਹਜੇ ਘੱਟ ਨੁਕਸਾਨ ਹੁੰਦਾ ਗਾ। ਆਹ ਦੇਖ ਸਕਦੇ ਹੋ ਤੁਸੀਂ ਇੱਧਰੋਂ ਲੱਤ ਵੀ ਥੱਲੋਂ ਪੂਰੀ ਤਰ੍ਹਾਂ ਵੱਢੀ ਹੋਈ ਹੈ, ਕੱਲਾ ਅੱਖ ਦੇ ਉੱਤੇ ਨਹੀਂ ਤੇ ਇੱਥੇ ਜਿਹੜਾ ਇਹਦੇ ਜ਼ਖਮ ਹੈਗਾ। ਉਠਾ ਦਿਓ ਬਾਈ, ਹੁਣ ਉਹਨੂੰ ਆਪਾਂ ਚੜਾਵਾਂਗੇ ਬਸ। ਜਿਹੜਾ ਆਹ ਲੱਤ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਲੱਤ ਵੀ ਪੂਰੀ ਤਰ੍ਹਾਂ ਕੱਟੀ ਹੋਈ ਹੈ। ਤੇ ਐਡਾ ਕੁ ਭੈੜਾ ਬਲੇਡ ਆ ਯਾਰ, ਬੰਦਾ ਇਨਸਾਨ ਆਪ ਹੀ ਸੋਚਦਾ ਇੱਕ ਵਾਰੀ ਵੀ ਯਾਰ ਆਪਾਂ ਐਡਾ ਜ਼ੁਲਮ ਨਾ ਕਰੀਏ। ਇਹ ਬੇਜ਼ਬਾਨ ਆ ਯਾਰ, ਇਹਨਾਂ ਨੂੰ ਕਿਹੜਾ ਪਤਾ ਵੀ ਇਹ ਤਾਰ ਲਾਏ ਨਾਲ ਕੋਈ ਮਸਲਾ ਹੱਲ ਹੁੰਦਾ ਹੋਵੇ ਨਾ, ਵੀ ਹਾਂ ਵੀ ਤਾਰ ਲਾਤੀ ਤੇ ਜਾਨਵਰ ਨੇ ਵੜਨਾ ਹੀ ਨਹੀਂ, ਪਤਾ ਲੱਗ ਜੂ ਉਹਨਾਂ ਨੂੰ ਬਈ ਅੱਗੇ ਬਲੇਡ ਵਾਲੀ ਤਾਰ ਆ ਯਾਰ ਆਪਾਂ ਨਾ ਵੜੀਏ। ਇਹਨਾਂ ਨੂੰ ਕਿਹੜਾ ਪਤਾ ਵਿਚਾਰਿਆਂ ਨੂੰ ਵੀ ਬਲੇਡ ਵਾਲੀ ਤਾਰ ਆ ਜਾਂ ਦੂਜੀ ਤਾਰ ਆ, ਹਨਾ। ਇਹਨਾਂ ਨੇ ਤਾਂ ਮੰਨ ਲਓ ਜਾਂ ਭੱਜ ਕੇ ਡਰ ਕੇ ਜਦੋਂ ਭਜਾਉਣੇ ਆ ਇਹਨਾਂ ਨੂੰ, ਖੇਤ 'ਚ ਵੜ ਕੇ ਕਿਸੇ ਤਰੀਕੇ ਨਾਲ ਜੇ ਭਜਾਉਣੇ ਆ, ਇਹ ਕੋਈ ਮਾੜੇ ਜਿਹੇ ਝਿੜਕ ਨਾਲ ਤਾਂ ਵੱਜੀ ਨਹੀਂ ਹੈਗੀ, ਕੋਈ ਭੱਜ ਕੇ ਇਹ ਜ਼ੋਰ ਨਾਲ ਵੱਜੀ ਆ ਉਹਦੇ ਵਿੱਚ, ਤਾਰ ਦੇ ਵਿੱਚ, ਫੇਰ ਕਿਤੇ ਜਾ ਕੇ ਇਹ ਨੁਕਸਾਨ ਹੋਇਆ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਮੈਂ ਤਾਂ ਪੰਜਾਬ ਸਰਕਾਰ ਨੂੰ ਵੀ, ਹਿੰਦੁਸਤਾਨ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਕਿ ਇਹ ਜਿਹੜੀ ਤਾਰ ਆ ਇਹ ਬਿਲਕੁਲ ਬੈਨ ਹੋਣੀ ਚਾਹੀਦੀ। ਕਿਉਂ ਬਾਈ ਜੀ? ਬੈਨ ਹੋਣੀ ਚਾਹੀਦੀ ਹੈ ਇਹ ਤਾਰ, ਤੇ ਤਾਂ ਕਿ ਇਹੋ ਜਿਹੇ ਜਿਹੜੇ ਬੇਜ਼ਬਾਨ ਹੈ ਇਹਨਾਂ ਦਾ ਨੁਕਸਾਨ ਜਾਨਵਰਾਂ ਦਾ ਨਾ ਹੋਵੇ। ਆਹ ਦੇਖ ਸਕਦੇ ਹੋ ਬਈ ਇੱਧਰਲੇ ਪਾਸੋਂ ਲੱਤ ਬਿਲਕੁਲ ਵੱਢੀ ਗਈ ਆ, ਹੱਡੀ ਤੱਕ ਜਾ ਵੜਿਆ ਹੈਗਾ। ਇਹ ਕਿਸੇ ਨੇ ਇਹਦੇ ਕੋਈ ਕਾਪੇ ਨਹੀਂ ਮਾਰੇ, ਕੋਈ ਇਹਦੇ ਨਾਲ ਐਕਸੀਡੈਂਟ ਨਹੀਂ ਹੋਇਆ। ਆਹ ਦੇਖ ਸਕਦੇ ਹੋ ਤੁਸੀਂ, ਆਹ ਜਿਹੜੇ ਇੱਥੋਂ ਝਿਰੜਾਂ ਵੱਜੀਆਂ ਹੋਈਆਂ ਨਾ, ਇਹਦਾ ਮਤਲਬ ਇਹ ਬਲੇਡ ਵਾਲੀ ਤਾਰ ਆ ਜਿਹੜੀ ਆਪਾਂ ਇਨਸਾਨ ਹੀ ਉਹ ਪਿੱਛੋਂ ਤੱਕ ਵੱਜੀ ਹੋਈ ਹੈ। ਆਪਾਂ ਅਕਸਰ ਹੀ ਕਿਸਾਨਾਂ ਨੂੰ ਵੇਹਣੇ ਆਪਦੇ ਖੇਤਾਂ ਦੇ ਵਿੱਚ ਲਾ ਦਿੰਦੇ ਆ। ਪਰ ਉਹ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਬਈ ਯਾਰ ਵੀ ਇੰਨੀ ਮਾੜੀ ਹਾਲਾਤ ਇਸ ਜਾਨਵਰ ਦੀ ਹੋ ਗਈ ਹੈ, ਚਲੋ ਜਿਹੜੀਆਂ ਸੰਸਥਾਵਾਂ ਹੈਗੀਆਂ ਐਨੀਮਲ ਸੇਵਾ ਕਰਨ ਵਾਲੀਆਂ ਜਾਂ ਗਊਸ਼ਾਲਾ ਬਣੀਆਂ ਹੈਗੀਆਂ, ਉੱਥੇ ਇਹਦੀ ਕੇਅਰ ਹੋ ਜੂਗੀ।
ਵਧੀਆ ਚਲੋ ਠੀਕ ਹੋ ਜੂਗੀ, ਪਰ ਜਿਹੜੀ ਇਹਦੀ ਇੱਕ ਅੱਖ ਖਰਾਬ ਹੋ ਗਈ ਹੈ ਤੇ ਜਿਹੜਾ ਜ਼ਖਮ ਹੈ ਇਹਦਾ, ਇਹ ਵੀਰੋ ਬਹੁਤ ਔਖਾ ਭਰੂਗਾ। ਇਹ ਉਵੇਂ ਨਹੀਂ ਬਣਨੀ ਗੱਲ ਜਿਹੜੀ ਇਹਦੀ ਪਹਿਲਾਂ ਸੀਗੀ ਵਿਚਾਰੀ ਦੀ, ਠੀਕ ਹੈ। ਤੇ ਇਹਦਾ ਜਿਹੜਾ ਸਾਰਾ ਨੁਕਸਾਨ ਕੀਤਾ ਹੈਗਾ ਇਹ ਉਸ ਤਾਰ ਵੱਲੋਂ ਹੀ ਕੀਤਾ ਗਿਆ, ਜਿਹੜੀ ਇੱਕ ਤਾਰ ਆਪਾਂ ਅਕਸਰ ਹੀ ਕਿਸਾਨ ਵੀਰਾਂ ਵੱਲੋਂ ਖੇਤਾਂ ਦੇ ਵਿੱਚ ਬਲੇਡ ਵਾਲੀ ਤਾਰ, ਆਮ ਕੰਡਿਆਂ ਦੀ ਝਾੜ ਕਰ ਦੋ ਯਾਰ, ਕੰਡਿਆਂ ਦੀ ਵਾੜ ਹੋ ਜਾਂਦੀ ਆ, ਸਪੈਦੇ ਲਾ ਦਿਓ, ਇਸ ਤਰ੍ਹਾਂ ਦੀਆਂ ਕਿੱਕਰਾਂ ਲਾ ਦਿਓ, ਉਹਦੇ ਨਾਲ ਵੀ ਇਹ ਤਾਂ ਬੇਜ਼ਬਾਨ ਵਿਚਾਰੇ ਰੁਕ ਜਾਂਦੇ ਹੈਗੇ ਆ। ਤੇ ਕੋਈ ਆਪਾਂ ਇਹ ਜਿਹੜੀ ਧਰਤੀ ਆਪਣੀ ਇਕੱਲਿਆਂ ਦੀ ਤਾਂ ਰਜਿਸਟਰੀ ਕਰਾਈ ਨਹੀਂ, ਪਰਮਾਤਮਾ ਨੇ ਸਾਰਿਆਂ ਨੂੰ ਆਪਾਂ ਨੂੰ ਇੱਕੋ ਜਿਹਾ ਦਿੱਤਾ ਹੈਗਾ ਇੱਥੇ ਰਹਿਣ ਸਹਿਣ ਦੇ ਲਈ। ਚਲੋ ਉਹਦਾ ਇਨਸਾਨ ਸਭ ਤੋਂ ਵੱਧ ਜੀਵ ਦਾ ਸਮਝਦਾਰ ਇਨਸਾਨ ਜੀਵ ਹੈਗਾ ਇਹ ਧਰਤੀ ਦਾ, ਉਹਨੇ ਆਪਦੇ ਹਿਸਾਬ ਨਾਲ ਆਪਦੀਆਂ ਆਪਦੀਆਂ ਹੱਦਾਂ ਬਣਾਤੀਆਂ, ਆਪਦੀਆਂ ਕੰਧਾਂ ਬਣਾਤੀਆਂ, ਪਰ ਇਹਨਾਂ ਬੇਜ਼ਬਾਨਾਂ ਲਈ ਆਪਾਂ ਕੁਛ ਨਹੀਂ ਕੀਤਾ। ਸਮਾਂ ਜੀ ਇਹਨਾਂ ਦੀ ਦੁਰਦਸ਼ਾ ਹੋਰ ਬਹੁਤ ਜ਼ਿਆਦਾ ਮੰਦਹਾਲੀ ਹੋ ਰਹੀ ਹੈ। ਨਾ ਕੋਈ ਦਰਖਤ ਲਾਉਂਦਾ, ਨਾ ਕੋਈ ਹੋਰ, ਮੰਨ ਕੇ ਚੱਲੋ ਝੋਨੇ ਲਾ ਲਾ ਕੇ ਆਪਾਂ ਪਾਣੀ ਕੱਢ ਰਹੇ ਹਾਂ ਧਰਤੀ ਦੇ ਵਿੱਚੋਂ। ਵੀ ਕਹਿਣ ਤੋਂ ਭਾਵ ਆਪਾਂ ਆਪਣੇ ਰਹਿਣ ਯੋਗ ਰਹਿਣ ਨਹੀਂ ਦੇਣੀ ਇਹ ਧਰਤੀ। ਇਸ ਤਰ੍ਹਾਂ ਹੀ ਧਰਤੀ ਦਾ ਇਸਦਾ ਜਿਹੜੀ ਆਪਾਂ ਨੂੰ ਇੰਨਾ ਅੰਨ ਪਾਣੀ ਦਿੰਦੀ ਆ, ਇਹਦਾ ਨਾਸ ਮਾਰ ਰਹੇ ਆ ਲਗਾਤਾਰ ਵੀਰੋ। ਤੇ ਜਿਹੜੇ ਜਿਹੜੇ ਵੀਰ ਇਹ ਵੀਡੀਓ ਦੇਖ ਰਹੇ ਆ, ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤਾਂ ਕਿ ਇਹ ਜੋ ਵੀਡੀਓ ਆ ਪੰਜਾਬ ਸਰਕਾਰ ਤੱਕ ਪਹੁੰਚ ਸਕੇ ਤੇ ਉਹ ਖੂਨੀ ਤਾਰ ਨੂੰ ਆਪਾਂ ਬੈਨ ਕਰ ਸਕੀਏ ਜਿਹੜੀ ਇਹੋ ਜਿਹੇ ਬੇਜ਼ਬਾਨਾਂ ਦਾ ਨੁਕਸਾਨ ਕਰਦੀ ਆ। ਸੋ ਅਸੀਂ ਇਹਨੂੰ ਲੈ ਕੇ ਜਾ ਰਹੇ ਹੈਗੇ ਆ ਹੁਣ ਮਹਾਵੀਰ ਗਊਸ਼ਾਲਾ ਜੀ ਦਾ। ਬਾਬਾ ਯੂਰੀ ਜੀ ਦਾ ਧੰਨਵਾਦ ਹੈ, ਨਿੰਦਰ ਮਹੰਤ ਜੀ ਦਾ ਧੰਨਵਾਦ ਹੈ ਜਿਨ੍ਹਾਂ ਦੁਆਰਾ ਇਹ ਉੱਥੇ ਭੇਜੀ ਜਾ ਰਹੀ ਹੈ। ਵਾਹਿਗੁਰੂ ਉਹੋ ਜਿਹੇ ਦਾਨੀ ਸੱਜਣਾਂ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸਾਡੀ ਟੀਮ ਐਨੀਮਲ ਸੇਵਾ ਨੂੰ ਵੀ ਜੋ ਸਪੋਰਟ ਕਰਦੇ ਹਨ ਭੈਣ ਗੁਰਵੀਰ ਗੋਗੋ ਗੋਗੋ ਜੀ, ਸਰਦਾਰ ਕਰਮਜੀਤ ਸਿੰਘ ਗਿੱਲ ਜੀ ਤੇ ਜਗਤਾਰ ਬਾਬਾ ਜੀ ਦੇ ਵਾਈਫ ਸਵਰਗੀ, ਉਹਨਾਂ ਦੀ ਯਾਦ ਦੇ ਵਿੱਚ ਉਹ ਸਾਨੂੰ ਸਪੋਰਟ ਕਰਦੇ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇੱਕ ਵਾਰ ਫੇਰ ਉਹਨਾਂ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਜਿਹੜੇ ਇਹੋ ਜਿਹੇ ਜੋ ਬੇਜ਼ਬਾਨਾਂ ਦੇ ਲਈ ਐਡੀ ਖੂਨੀ ਤਾਰ ਤੇ ਕੰਡਿਆਲੀ ਤਾਰ ਲਾ ਕੇ ਇੰਨੀ ਦੁਰਦਸ਼ਾ ਕਰਦੇ ਹੈਗੇ। ਤੇ ਬਾਈ ਡਾਕਟਰ ਗਗਨ ਦਾ ਵੀ ਧੰਨਵਾਦ ਹੈ ਜੋ ਅੱਜ ਸਾਡੇ ਨਾਲ ਇੱਥੇ ਪਹੁੰਚੇ ਹਨ। ਅਕਸਰ ਹੀ ਇਹ ਸਾਡੀ ਟੀਮ ਐਨੀਮਲ ਸੇਵਾ ਨੂੰ ਸਪੋਰਟ ਕਰਦੇ ਹਨ ਤੇ ਜਦੋਂ ਵੀ ਕਿਤੇ ਕੋਈ ਜਾਨਵਰ ਹੁੰਦਾ ਇਹੋ ਜਿਹਾ ਬੇਜ਼ਬਾਨ, ਤੇ ਉਹਦੀ ਜਿਹੜੀ ਟਰੀਟਮੈਂਟ ਦੀ ਕੋਈ ਵੀ ਇਹ ਫੀਸ ਨਹੀਂ ਲੈਂਦੇ ਸਾਡੇ ਤੋਂ। ਸਾਡੀ ਐਨੀਮਲ ਸੇਵਾ ਟੀਮ ਦੇ ਇਹ ਜੋ ਇੱਕ ਮੈਂਬਰ ਹਨ। ਤੇ ਬਾਈ ਜੀ ਹੋਰਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਵੱਲੋਂ ਕੱਲ੍ਹ ਤੋਂ ਲਗਾਤਾਰ ਮੈਨੂੰ ਫੋਨ ਕੀਤਾ ਜਾ ਰਿਹਾ। ਸ਼ਾਮ ਨੂੰ ਫੋਨ ਕੀਤਾ ਸੀ ਤੇ ਅਸੀਂ ਆਖਿਆ ਵੀ ਕੋਈ ਗੱਲ ਨਹੀਂ, ਅਸੀਂ ਸੁਬਾਹ ਜ਼ਰੂਰ ਪਹੁੰਚਾਂਗੇ। ਸੋ ਅੱਜ ਅਸੀਂ ਪਹੁੰਚੇ ਹਾਂ। ਇਹਨੂੰ ਵੈਸੇ ਤਾਂ ਅਸੀਂ ਸੋਚ ਰਹੇ ਸੀ ਟਰੀਟਮੈਂਟ ਕਰਨ ਦਾ ਹੀ, ਪਰ ਟਰੀਟਮੈਂਟ ਕਰਨ ਦੇ ਹਾਲਾਤ ਹੈ ਨਹੀਂ, ਇਹਨੂੰ ਗਊਸ਼ਾਲਾ ਦੇ ਵਿੱਚ ਹੀ ਦਾਖਲ ਕਰਵਾਇਆ ਜਾਊਗਾ, ਉੱਥੇ ਉੱਥੇ ਜਾ ਕੇ ਇਹਦਾ ਅਗਲਾ ਜਿਹੜਾ ਟਰੀਟਮੈਂਟ ਕੀਤਾ ਜਾਊਗਾ। ਲਓ ਜੀ, ਇਹਨੂੰ ਅਸੀਂ ਹੁਣ ਲੱਦ ਲਿਆ ਹੈਗਾ ਤੇ ਲੈ ਕੇ ਜਾ ਰਹੇ ਹਾਂ ਮਹਾਵੀਰ ਗਊਸ਼ਾਲਾ ਦੇ ਵਿੱਚ।
ਤੇ ਫਿਰ ਬੇਨਤੀ ਕਰਦੇ ਉਹਨਾਂ ਵੀਰਾਂ ਨੂੰ ਜਿਹੜੇ ਇਹੋ ਜਿਹੀਆਂ ਤਾਰਾਂ ਲਾਉਂਦੇ ਆ, ਖੂਨੀ ਤਾਰਾਂ। ਤੇ ਬਾਈ ਜੀ ਹੋਰਾਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਬਹੁਤ ਹੈਲਪ ਕਰਾਈ। ਇੱਧਰ ਬਾਈ ਜੀ ਹੈਗੇ ਆ ਤੇ ਆਪਣੇ ਬਾਈ ਜੀ ਇੱਧਰ ਹੈਗੇ ਆ, ਇਹਨਾਂ ਨੇ ਬਹੁਤ ਹੈਲਪ ਕਰਾਈ। ਤੇ ਬਾਈ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਬਾਈ ਜੀ ਇਹ ਕਹਿਣਾ ਚਾਹੁੰਦੇ ਆ ਵੀ ਯਾਰ ਆਹ ਬੇਸੂਹੇ ਜਾਨਵਰ ਆ, ਠੀਕ ਆ ਨਾ, ਵੀ ਇਹਨਾਂ ਦਾ ਜਿਹੜਾ ਪਾਪ ਸਰਾਪ ਆ ਉਹ ਕਿੱਥੇ ਦੇਣਗੇ ਲੋਕ?
ਹਾਂਜੀ ਹਾਂਜੀ। ਨਹੀਂ ਦੇ ਸਕਦੇ ਜੀ। ਹੂੰ।
ਲੜਾਈ ਝਗੜੇ ਹੋ ਜਾਂਦੇ ਆ, ਥਾਣੇ ਕਚਹਿਰੀਆਂ ਹੋ ਜਾਂਦੇ ਆ ਅਗਲੇ, ਤੇ ਇਹ ਕਿਹਨੂੰ ਜਾ ਕੇ ਦੱਸਣਗੇ?
ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਬਾਈ ਜੀ ਇਹ ਜਿਹੜੀ ਤਾਰ ਹੈਗੀ ਆ ਜਾਂ ਕੁਛ ਵੀ ਆ, ਕਿਵੇਂ ਵੀ ਆ, ਠੀਕ ਆ ਨਾ, ਇਹਦਾ ਕੋਈ ਮਾੜਾ ਮੋਟਾ ਸਮਾਧਾਨ ਹੋਣਾ ਜ਼ਰੂਰੀ ਹੈਗਾ, ਕਿਉਂਕਿ ਜਾਨਵਰ ਹੈਗੇ ਆ ਵਿਚਾਰੇ, ਕਿਹਨੂੰ ਦੱਸਣਗੇ, ਕਿਹਨੂੰ ਬੋਲਣਗੇ ਵੀ ਸਾਡੇ ਕਿੰਨੀ ਕੁ ਦੁੱਖ ਆ, ਕਿੰਨਾ ਕੁ ਤਕਲੀਫ ਆ।
ਹਾਂਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਦੇਖੋ ਕਿੰਨਾ ਬੁਰਾ ਹਾਲ ਆ, ਪਤਾ ਨਹੀਂ ਕਿੰਨਾ ਕੁ ਟਾਈਮ ਇਹ ਦੁੱਖ ਭੋਗੂਗੀ।
ਹਾਂ, ਲੱਤਾਂ ਵੱਢੀਆਂ ਪਈਆਂ, ਗਲ ਵੱਢਿਆ ਪਿਆ ਹੈਗਾ, ਧੌਣ ਵੱਢੀ ਪਈ ਹੈ ਸਾਰੀ।
ਲੱਕ ਵੱਢੀ ਪਈ। ਹਾਂਜੀ
ਇਸ ਕਰਕੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਬਾਈ ਜੀ ਇਹ ਜਿਹੜੇ ਨੁਕਸਾਨ ਹੁੰਦੇ ਆ ਯਾਰ, ਇਹਨਾਂ ਤੋਂ ਬਚਾਓ।
ਹਾਂਜੀ ਹਾਂਜੀ ਹਾਂਜੀ।
ਭਲਾਂ ਦੀ ਤਾਰ ਵੱਜੀ ਆ, ਭਲਾਂ ਦੀ ਤਾਰਾਂ ਲੱਗੀਆਂ ਹੈਗੀਆਂ ਜਾਂ ਕੁਝ ਵੀ ਹੋਇਆ ਹੈਗਾ, ਵੀ ਉਹਨਾਂ ਦਾ ਜਾਨਵਰਾਂ ਦਾ ਨਾ ਪਾਪ ਸਰਾਪ ਲਓ, ਠੀਕ ਆ ਨਾ।
ਹੂੰ ਹੂੰ ਹੂੰ। ਹਾਂਜੀ ਹਾਂਜੀ
ਸਾਡੀ ਤੇ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਸਭ ਨੂੰ ਵੀ ਇਹ ਜਿਹੜੀਆਂ ਕੋਈ ਤਾਰਾਂ ਕੱਲੇ ਆ ਵਿਚਾਰਿਆਂ ਦੇ ਜਾਨਵਰਾਂ ਦਾ ਪਾਪ ਸਰਾਪ ਲੈਂਦੇ ਆ, ਠੀਕ ਹੈ ਕਿ ਨਹੀਂ, ਇਹ ਨਾ ਲਓ ਯਾਰ।
ਹਾਂਜੀ। ਹੂੰ ਹੂੰ ਹੂੰ। ਸੋ ਅਸੀਂ ਪਿੰਡ ਖੁੱਡੀਆਂ ਦੇ ਵਿੱਚ ਖੜੇ ਆ ਜੀ ਇਹ, ਤੇ ਇੱਥੇ ਇਹ ਗਾਂ ਨਾਲ ਹਾਦਸਾ ਹੋਇਆ ਹੈਗਾ ਤੇ ਬੜੀ ਹੀ ਭੈੜੇ ਤਰੀਕੇ ਨਾਲ ਇਹ ਜੋ ਬਲੇਡ ਵਾਲੀ ਤਾਰ ਦੇ ਨਾਲ ਵੱਢੀ ਗਈ ਹੈ। ਇੱਕ ਗਾਂ ਹੋਰ ਵੀ ਹੈ, ਉਹਦਾ ਵੀ ਨੁਕਸਾਨ ਹੋਇਆ ਉਹਦਾ, ਪਰ ਥੋੜਾ ਉਹਦੀ ਢੂਈ ਤੇ ਆ, ਪਰ ਇਹਦੀ ਲੱਤ ਤੇ ਪੂਰੀ ਅੱਖ ਪੂਰੀ ਤਰ੍ਹਾਂ ਵੱਢੀ ਗਈ ਹੈ। ਤੇ ਆਪਾਂ ਦੇਖਦੇ ਹਾਂ ਕਿ ਅਕਸਰ ਹੀ ਜੋ ਲੜਾਈ ਝਗੜਾ ਹੁੰਦਾ ਤਾਂ ਆਪਾਂ ਇੱਕ ਦੂਜੇ ਦੇ ਇਨਸਾਨ ਇਨਸਾਨ ਦੇ ਉੱਤੇ ਪਰਚਾ ਦਰਜ ਕਰਾਉਣ ਦਾ, ਪਰ ਇਹ ਨਾ ਵਿਚਾਰੇ ਪਰਚਾ ਦਰਜ ਕਰਾਉਣ ਜੋਗੇ ਆ, ਨਾ ਕਿਤੇ ਇਲਾਜ ਕਰਾਉਣ ਜੋਗੇ ਆ, ਕਿਸੇ ਵੀ ਚੀਜ਼ ਦੇ ਜੋਗੇ ਨਹੀਂ ਹੈ, ਕਿਉਂਕਿ ਇਹ ਬੇਜ਼ਬਾਨ ਹੈ। ਸੋ ਆਹ ਐਨੀਮਲ ਸੇਵਾ ਟੀਮ ਵੱਲੋਂ ਇਹੋ ਜਿਹੇ ਬੇਸਹਾਰਾ ਜਾਨਵਰਾਂ ਦਾ ਇਲਾਜ ਟਰੀਟਮੈਂਟ ਬਿਲਕੁਲ ਮੁਫਤ ਕੀਤਾ ਜਾਂਦਾ ਹੈ। ਸਾਡੇ ਪੇਜ ਨੂੰ ਜਰੂਰ ਫੋਲੋ ਕਰੋ ਜੇ ਸਾਡਾ ਕੰਮ ਚੰਗਾ ਲੱਗਦਾ ਹੈ, ਤੇ ਸਾਡੀ ਵੀਡੀਓ ਨੂੰ ਸ਼ੇਅਰ ਜਰੂਰ ਕਰੋ ਤਾਂ ਕਿ ਇਹ ਪੰਜਾਬ ਸਰਕਾਰ ਤੱਕ ਵੀਡੀਓ ਪਹੁੰਚੇ ਤੇ ਜਿਹੜੀ ਇਹ ਖੂਨੀ ਤਾਰ ਆ ਇਹ ਪੂਰੇ ਪੰਜਾਬ ਦੇ ਵਿੱਚੋਂ, ਬਲਕਿ ਪੂਰੇ ਹਿੰਦੁਸਤਾਨ ਦੇ ਵਿੱਚੋਂ ਹੀ ਬੈਨ ਹੋਣੀ ਚਾਹੀਦੀ ਹੈ ਜੀ। ਬਹੁਤ ਬਹੁਤ ਧੰਨਵਾਦ।
ਦੋਸਤੋ, ਅਸੀਂ ਮਹਾਵੀਰ ਗਊਸ਼ਾਲਾ ਮਲੋਟ ਵਿਖੇ ਪਹੁੰਚ ਚੁੱਕੇ ਹਾਂ। ਸੋ ਇੱਥੇ ਅਸੀਂ ਇਸ ਬੇਜ਼ੁਬਾਨ ਨੂੰ ਹੁਣ ਅਗਲੇ ਇਲਾਜ ਦੇ ਲਈ ਛੱਡ ਕੇ ਜਾਵਾਂਗੇ। ਸੋ ਇੱਥੇ ਇਹਦਾ ਟਰੀਟਮੈਂਟ ਚੱਲੂਗਾ, ਡਾਕਟਰ ਸਾਹਿਬ ਇੱਥੇ ਕਰਨਗੇ। ਤੇ ਦੇਖ ਸਕਦੇ ਹੋ ਕਿੰਨੇ ਸੋਹਣੇ ਗਊ ਵੰਸ਼ ਜਿਨ੍ਹਾਂ ਦੀ ਇੱਥੇ ਬੇਜ਼ੁਬਾਨਾਂ ਦੀ ਸੇਵਾ ਹੁੰਦੀ ਹੈ। ਦੋਸਤੋ, ਇੱਕ ਇਹੋ ਜਿਹੇ ਲੋਕ ਵੀ ਹਨ ਜਿਹੜੇ ਇਹੋ ਜਿਹੇ ਬੇਜ਼ੁਬਾਨਾਂ ਦੀ ਸੇਵਾ ਕਰਦੇ ਹਨ ਇਸ ਪਵਿੱਤਰ ਧਰਤੀ 'ਤੇ ਮਹਾਵੀਰ ਗਊਸ਼ਾਲਾ ਮਲੋਟ ਵਿਖੇ। ਅਤੇ ਇੱਕ ਇਹੋ ਜਿਹੇ ਲੋਕ ਵੀ ਹਨ ਜਿਹੜੇ ਇਹਨਾਂ ਬੇਜ਼ੁਬਾਨਾਂ ਨੂੰ ਕੰਡਿਆਲੀਆਂ ਤਾਰਾਂ ਲਾ ਲਾ ਕੇ ਦੁੱਖ ਪਰੇਸ਼ਾਨ, ਤੰਗ ਪਰੇਸ਼ਾਨ ਕਰਦੇ ਆ। ਅਤੇ ਪਤਾ ਨਹੀਂ ਕਿੰਨਾ ਟਾਈਮ ਵਿਚਾਰੀ ਇਹ ਹੁਣ ਦੁੱਖ ਭੋਗੂਗੀ। ਪਰ ਇੱਥੇ ਇੱਕ ਵਾਰੀ ਇਹਦੀ ਜਾਨ ਸੌਖੀ ਆ ਹੋ ਗਈ ਆ ਕੇ ਇਹਨੂੰ ਨੀਰਾ ਪੱਠਾ, ਦਵਾਈ ਬੂਟੀ ਟਾਈਮ ਸਿਰ ਜੋ ਵੀ ਮਿਲੂਗਾ। ਸੋ ਵਾਹਿਗੁਰੂ ਇਹਦੇ 'ਤੇ ਮਿਹਰ ਕਰੇ ਅਤੇ ਵੀਡੀਓ ਨੂੰ ਵੀਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।